ਛੋਟੇ ਹੁੰਦੇ ਆਪਾਂ ਕਹਿੰਦੇ ਹੁੰਦੇ ਸੀ ਬਈ ਛਿਪਕਲੀ 'ਚ ਜ਼ਹਿਰ ਬਾਹਲੀ ਹੁੰਦੀ ਆ। ਆ ਗਿਟਾਰ ਨੇ ਬਈ ਛਿਪਕਲੀ ਸਿੱਟ ਰੱਖੀ ਆ, ਵੀਡੀਓ ਨਾਲ ਬਣੇ ਰਹੋ। ਇਹ ਕਿਤੇ ਇੱਧਰੋਂ ਮਾਰਦੀ ਆ ਚੱਕ ਕੇ, ਕਿਤੇ ਇੱਧਰ ਮਾਰਦੀ ਆ ਬਈ। ਪਹਿਲਾਂ ਅੱਖਾਂ ਉੱਖਾਂ ਕੱਢਤੀਆਂ, ਫਿਰ ਧੌਣ ਪੱਟਤੀ। ਐਂਡ ਤੱਕ ਦੇਖੋ ਬਈ ਕਿਹੜੇ ਲੋਟ ਛਿਪਕਲੀ ਨੂੰ ਇਹ ਖਾ ਜੂਗੀ। ਆਪਾਂ ਕਹਿਣਾ ਵੀ ਜ਼ਹਿਰ ਬਾਹਲੀ ਹੁੰਦੀ, ਕੋਈ ਜ਼ਹਿਰ ਨਹੀਂ ਹੁੰਦੀ ਬਈ। ਆਹ ਗਿਟਾਰ ਜੀ ਸਾਰੀ ਖਾ ਜੂਗੀ ਇਹ, ਠੀਕ ਆ। ਕਿਤੇ ਪੂਛ ਤੋਂ ਫੜ ਲੈਂਦੀ ਆ, ਕਿਤੇ ਮੂੰਹ ਤੋਂ ਫੜ ਲੈਂਦੀ ਆ, ਕਦੇ ਕਿ ਚੱਕ ਕੇ ਵੀ ਲੈ ਜਾਂਦੀ ਆ। ਦੇਖੋ ਗਿਟਾਰ 'ਚ ਇੰਨੀ ਪਾਵਰ ਆ। ਇਹ ਪਹਿਲਾਂ ਛੋਟੇ ਹੁੰਦੇ ਵਹਿਮ ਪਾ ਰੱਖਿਆ ਸੀ ਬਈ ਕੋਈ ਜ਼ਹਿਰ ਜ਼ੂਰ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਇਕੱਲੇ ਕੋਬਰੇ 'ਚ ਹੁੰਦੀ ਆ, ਜਿਹੜਾ ਸਨੇਕ ਆਪਾਂ ਕਹਿ ਦਿੰਦੇ ਕੋਬਰੇ 'ਚ, ਉਹ 'ਚ ਵੱਧ ਜ਼ਹਿਰ ਹੁੰਦੀ ਆ। ਇਹਨਾਂ 'ਚ ਕੋਈ ਜ਼ਹਿਰ ਨਹੀਂ ਆ। ਦੇਖੋ ਕਿਹੜੇ ਲੋਟ ਚੱਕ ਕੇ ਲੈ ਜਾਊਗੀ। ਵੀਡੀਓ ਨੂੰ ਐਂਡ ਤੱਕ ਦੇਖੀ ਚੱਲਿਓ ਬਾਈ। ਇਹ ਜਾ ਕੇ ਕੰਧ ਤੇ ਵੀ ਰੱਖ ਲੂਗੀ। ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਵੀ ਚੱਲ ਛੱਡ ਦੇ, ਪਰ ਇਹਨੇ ਕੋਈ ਨਹੀਂ ਛੱਡੀ। ਆ ਦੇਖੋ ਕਿਹੜੇ ਲੋਟ ਚੱਕੀ ਲਈ ਜਾਂਦੀ। ਹੁਣ ਇਹ ਜਾ ਕੇ ਉਹ ਕੰਧ ਤੇ ਬਹਿ ਗਈ ਬਾਈ। ਉਹ ਦੇਖ, ਕਰੋ ਚੈੱਕ ਉੱਥੇ ਕਿਹੜੇ ਲੋਟ ਦੇਖ ਕੀ ਬਾਈ ਹਨਾ ਜ਼ਹਿਰ ਕਰੂ। ਦੇਖੋ ਕਿਹੜੇ ਲੋਟ ਬਾਈ ਤੜਫਾਈ ਜਾਂਦੀ, ਕਿਤੇ ਚੱਕ ਕੇ ਇੱਧਰ ਮਾਰਦੇ, ਕਿਤੇ ਇੱਧਰ ਮਾਰਦੇ। ਕੋਈ ਜ਼ਹਿਰਾਂ ਜੂਰਾਂ ਨਹੀਂ ਬਈ ਅੱਜ ਕੱਲ੍ਹ, ਐਂ ਲੈ ਜਾਂਦੀਆਂ ਚੱਕ ਕੇ। ਐਂ ਹੁੰਦਾ ਬਈ ਸ਼ਿਕਾਰ।